dal lake ਦਾ ਮੇਨ ਜਿਹੜਾ ਪੁਆਇੰਟ ਇਹੀ ਮੰਨਿਆ ਜਾਂਦਾ। ਸਾਹਮਣੇ ਜਿਹੜੇ ਘਰ ਤੁਸੀਂ ਦੇਖਦੇ ਹੋ ਸਾਰੇ ਪਾਣੀ 'ਚ ਆ ਇਹ। ਹਾਂਜੀ, ਉਹ ਬਣਾਉਂਦੇ ਆਪਾਂ ਨਿਊਡਲ, ਕਿਉਂਕਿ ਪਹਾੜੀ ਸਫ਼ਰਾਂ 'ਚ ਫਿਰ ਇੱਦਾਂ ਹੀ ਆ ਵੀ ਖਾਣ ਪੀਣ ਨੂੰ ਫਿਰ ਆਪਦਾ ਐਡਜਸਟਮੈਂਟ ਆਪ ਹੀ ਕਰਨ ਦਾ ਵਧੀਆ ਕੰਮ ਹੁੰਦਾ। ਇੱਥੇ ਦਿਖਾਉਂਦੇ ਆ ਤੁਹਾਨੂੰ। ਇਹ ਆ ਬੁਟੇਨ ਗੈਸ, ਛੋਟਾ ਜਿਹਾ ਚੁੱਲ੍ਹਾ, ਇੱਦਾਂ ਕੰਮ ਦੇ ਦਿੰਦਾ ਵਾ ਆਪਦਾ, ਜਿੱਥੇ ਮਰਜ਼ੀ ਥੋੜ੍ਹਾ ਬਹੁਤਾ ਕੁਝ ਬਣਾ ਕੇ ਛਕਣਾ ਵਾ। ਹਾਂਜੀ, ਜਿੰਨੇ ਵੀ ਆਪਣੀ ਵੀਡੀਓ ਦੇਖਦੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿੱਛੇ ਜਿੱਥੇ ਗੁਰਦੁਆਰਾ ਸਾਹਿਬ ਦੇਖਦੇ ਹੋ, ਆਪਾਂ ਰਾਤ ਇੱਥੇ ਰੁਕੇ ਸੀ। ਕੱਲ੍ਹ ਆਪਾਂ ਜਿਹੜਾ ਸਫ਼ਰ ਹੁਸ਼ਿਆਰਪੁਰ ਤੋਂ ਚੱਲਦੇ ਚੱਲਦੇ ਆ ਅਨੰਤ ਰਾਗ ਜਿਹੜਾ ਅਨੰਤ ਨਾਗ, ਇੱਥੇ ਆਪਾਂ ਰਾਤ ਰੁਕ ਗਏ ਸੀ। ਤੇ ਇੱਥੋਂ ਹੁਣ ਆਪਾਂ ਅੱਗੇ ਜਿਹੜਾ ਚਾਲੇ ਪਾਵਾਂਗੇ shrinagar, ਬਾਰਾਮੂਲਾ, ਸ਼ਾਇਦ ਉੜੀ ਸਾਹਿਬ ਤੱਕ ਆਪਾਂ ਸਫ਼ਰ ਅੱਜ ਦਾ ਕਰਾਂਗੇ। ਤੇ ਇਸ ਕਰਕੇ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਆਪਣੀ ਵੀਡੀਓ ਨੂੰ ਸਾਰੀ ਜ਼ਰੂਰ ਦੇਖਿਆ ਕਰੋ, ਨਾਲ ਹੀ ਆਪਣੇ ਜਿਹੜੇ ਚੈਨਲ ਆ ਉਹਨੂੰ ਸਬਸਕ੍ਰਾਈਬ ਜਿਹੜਾ ਕਰ ਲਿਆ ਕਰੋ, ਤਾਂ ਜੋ ਵੀਡੀਓ ਆਪਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ। ਆਹ ਕਮਰਿਆਂ 'ਚ ਆਪਾਂ ਹਾਲ 'ਚ ਰਹੇ ਸੀ। ਆਪਾਂ ਪੈ ਗਏ ਹੁਣ shrinagar ਰੋਡ ਤੇ। ਤੇ ਇੱਧਰ ਮੌਸਮ ਦੇਖੋ ਅੱਜ, ਸਾਹਮਣੇ ਪਹਾੜ, ਪਹਾੜਾਂ ਦੇ ਉੱਤੇ ਬੱਦਲ ਦੱਸਦਾ ਵੀ ਅੱਜ ਮੀਂਹ ਸੁੱਖ ਨਾਲ ਬਹੁਤ ਪਊਗਾ, ਤੇ ਇਸ ਕਰਕੇ ਅਸੀਂ ਵੀ ਕੋਸ਼ਿਸ਼ ਕਰਨ ਦੇ ਛੇਤੀ ਨਿਕਲੀਏ। ਅਨੰਤਨਾਗ ਸ਼ਹਿਰ ਤੋਂ ਅਸੀਂ ਹਾਈਵੇ ਰੋਡ ਤੇ ਚੜ੍ਹ ਗਏ, ਹੁਣ ਇੱਥੋਂ ਅੱਗੇ ਚੱਲਾਂਗੇ। ਸਾਹਮਣੇ ਉੱਚੇ ਉੱਚੇ ਪਹਾੜ ਤੇ ਪਹਾੜਾਂ ਦੇ ਉੱਪਰ ਬੱਦਲਵਾਈ ਤੇ ਝੌਂਪੜੀ ਟਾਈਪ ਘਰ ਜਿਹੜੇ ਦੱਸਦੇ ਆ ਕਿ ਇੱਥੇ ਜਿਹੜੀ ਬਰਫ਼ ਸਿਆਲ ਦੇ ਵਿੱਚ ਸੋਹਣੀ ਪੈਂਦੀ ਆ, ਕਾਫੀ ਪੈਂਦੀ ਆ। ਤੇ ਇਹ ਜਿਹੜਾ ਇਸ ਏਰੀਏ ਦਾ ਨਾਮ ਅਵੰਤੀਪੁਰਾ ਵਾ। ਤੇ ਜਿਹੜਾ ਇਹ ਰੋਡ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਐਨ ਐਚ ਚੁਤਾਲੀ, ਇਸ ਐਨ ਐਚ ਚੁਤਾਲੀ ਤੇ ਆਪਾਂ ਜਾਈ ਜਾਂਦੇ ਆ। ਇਸੇ ਰੋਡ ਤੇ ਉੱਤੇ ਹੀ shrinagar ਜਿਹੜਾ ਆਊਗਾ ਤੇ ਉਸ ਤੋਂ ਅੱਗੇ ਆਪਾਂ ਬਾਰਾਮੂਲਾ, ਇਸੇ ਤਰ੍ਹਾਂ ਉੜੀ ਸਾਹਿਬ ਤੱਕ ਆਪਾਂ ਅੱਜ ਦਾ ਸਫ਼ਰ ਕਰਾਂਗੇ। ਬਾਕੀ ਮੌਸਮ ਦੇਖੋ ਕਾਫੀ ਖਰਾਬ ਆ, ਤੇ ਜਿੱਥੇ ਪੰਜਾਬ 'ਚ ਚਾਲੀ ਪੰਤਾਲੀ ਡਿਗਰੀ ਜਿਹੜਾ ਤਾਪਮਾਨ ਚੱਲਣ ਦਿਆ, ਉੱਥੇ ਇੱਥੇ ਜਿਹੜਾ ਤਾਪਮਾਨ ਆ ਇਸ ਟਾਈਮ ਕਹੀਏ ਪੰਦਰਾਂ ਵੀਹ ਡਿਗਰੀ ਦੇ ਨੇੜੇ ਆ। ਜਿਹੜਾ ਆਮ ਕਰਕੇ ਆਪਣਾ ਪੋਹ ਦੇ ਮਹੀਨੇ ਚੜ੍ਹਦੇ ਤੇ ਹੁੰਦਾ ਵਾ, ਉਹ ਮੌਸਮ ਅੱਜ ਇੱਥੇ ਚੱਲਣ ਦਿਆ। ਤੇ ਇੱਧਰ ਜਿਹੜੀਆਂ ਝੋਨੇ ਲੱਗ ਗਏ ਆ, ਇੱਧਰ ਵੀ ਮੈਦਾਨੀ ਇਲਾਕਾ ਜਿੱਥੇ ਵੀ ਕੋਈ ਹੈ ਉੱਥੇ ਝੋਨੇ ਲਾ ਲੈਂਦੇ ਆ ਇਹ।
ਡਾਲ ਨਾ ਜਾਣੇ ਪਾਸਾ ਸੋਈ ਰਲ ਕਬੀਰ ਜੀਓ। ਏਕ ਗੁਣ ਪੰਜ ਸਿਕਦਾਰਾ ਪੰਚੇ ਮੰਗੇ ਆਲਾ। ਜਿਮੀ ਨਾਹੀ ਮੈਂ ਕਿਸੀ ਕੀ ਕੋਈ ਐਸਾ ਦਿਨ ਦੁਖਾਲਾ। ਹਰ ਕੇ ਲੋਕਾ ਮੁਕੋ ਨਿਤ ਦਸੇ ਪਟਵਾਰੀ। ਉਪਰ ਪੂਜਾ ਕਰਮ ਮੈਂ ਗੁਰ ਪੈ ਪੁਕਾਰਿਆ। ਤੇਰੇ ਕੋ ਲਿਆ ਪੁਬਾਰੀ ਰਾਓ। ਨੌ ਢਾਡੀ ਦਸਨ ਮੁਸਕੁਰਤਾਵੇ ਰੇਤ ਰਸਨ ਬਸਨ ਦੀ ਡੋਲੀ ਪੂਰੀ ਮਾਪੇ ਨਾਹੀ ਬਹੁ ਵਿਸ਼ਟਾ ਲਾਲੀ ਪੈਤਰ ਕਰ ਇੱਕ ਪੁਰਖ ਸਮਾਇਆ ਪੁਰੰਦਿਆ ਨਾਮ ਲਿਖਾਈ।
ਸਾਹਮਣੇ ਲੱਗੇ ਦੋ ਨਿਸ਼ਾਨ ਸਾਹਿਬ ਦੱਸਦੇ ਆ ਕਿ ਆਪਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਤੇ ਪਹੁੰਚੇ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ shrinagar. ਤੇ shrinagar ਛੇਵੇਂ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ, ਜਿਸ ਸਥਾਨ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਭਾਗ ਭਰੀ ਜੀ ਨੂੰ ਮਿਲੇ ਸੀ, ਬੀਬੀ ਭਾਗ ਭਰੀ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਚੋਲਾ ਗੁਰੂ ਹਰਗੋਬਿੰਦ ਪਾਤਸ਼ਾਹ ਵਾਸਤੇ ਸੀਤਾ ਸੀ ਤੇ ਸਤਿਗੁਰਾਂ ਨੇ ਆਣ ਕਰਕੇ ਉਹ ਚੋਲੇ ਨੂੰ ਪਾਇਆ ਸੀ। ਹਾਂਜੀ, ਹੁਣ ਕਮਰੇ 'ਚ ਅਜੇ ਰੁਕੇ ਹਾਂ ਗੁਰਦੁਆਰਾ ਸਾਹਿਬ shrinagar ਛੇਵੀਂ ਪਾਤਸ਼ਾਹੀ। ਤੇ ਆਹ ਕਮਰਾ ਦੇਖੋ, ਪਹਿਲਾਂ ਤੁਹਾਨੂੰ ਦਿਖਾਈਏ। ਛੱਤ 'ਤੇ ਤੁਹਾਨੂੰ ਕੋਈ ਪੱਖਾ ਨਹੀਂ ਦਿਖੂਗਾ ਇੱਥੇ, ਜਿਹਦਾ ਕਾਰਨ ਇਹੀ ਆ ਕਿ ਇੱਥੇ ਜਿਹੜੀ ਠੰਡ ਆ ਉਹ ਬਹੁਤ ਹੁੰਦੀ ਆ। ਇੱਧਰ ਦੇਖ ਸਾਡੀਆਂ ਫੌਜਾਂ ਨੇ ਵੀ ਠੰਡ ਕਰਕੇ ਕੰਬਲ ਲਪੇਟ ਲਿਆ ਤੇ ਠੰਡ ਹੈਗੀ ਆ ਇੱਥੇ ਸੁੱਖ ਨਾਲ ਵਧੀਆ।
ਆਪਾਂ ਚੱਲਦੇ ਚੱਲਦੇ ਪੰਜਾਬ ਤੋਂ ਪਹੁੰਚੇ shrinagar ਤੇ ਇੱਥੋਂ ਅੱਗੇ ਜਾਣ ਦੀ ਅਜੇ ਸਲਾਹ ਵਾ, ਪਰ ਮੌਸਮ ਖਰਾਬ ਆ, ਮੀਂਹ ਪੈਣ ਲੱਗਾ ਹੋਇਆ। ਇਸ ਕਰਕੇ ਆਪਾਂ ਅਜੇ ਰੁਕੇ ਹਾਂ, ਚਾਰ ਵਜੇ ਤੱਕ ਦੇਖਾਂਗੇ ਕਿ ਜੇ ਮੌਸਮ ਸਾਫ਼ ਹੁੰਦਾ ਤੇ ਆਪਾਂ ਅੱਗੇ ਨੂੰ ਚਾਲੇ ਪਾਵਾਂਗੇ। ਤੇ ਇੱਥੋਂ ਅਜੇ ਆਪਾਂ ਜਿਹੜੀ dal lake, ਕਿਉਂਕਿ shrinagar ਦੀ ਜਿਹੜੀ ਸਭ ਤੋਂ ਮਸ਼ਹੂਰ ਆ, ਟੂਰਿਸਟ ਜਿਹੜਾ ਆਉਂਦਾ ਵਾ ਉਹ ਇੱਥੇ dal lake ਨੂੰ ਦੇਖਣ ਕਰਕੇ ਆਉਂਦਾ ਵਾ। ਹਾਂਜੀ, shrinagar ਦੀ ਜਿਹੜੀ ਖੂਬਸੂਰਤੀ ਦਾ ਜਿਹੜਾ ਮੇਨ ਚੀਜ਼, ਇਹਨੂੰ ਕਹਿੰਦੇ ਆ dal lake. ਇਹ ਬਹੁਤ ਵੱਡੀ ਜਿਹੜੀ ਝੀਲ shrinagar ਨੂੰ ਚਾਰ ਚੰਦ ਲਾਉਣ ਵਾਲੀ। ਇਹਦੇ 'ਚ ਹੀ ਕਿਸ਼ਤੀਆਂ ਚੱਲਦੀਆਂ, ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ, ਜਿਨ੍ਹਾਂ ਨੂੰ ਸ਼ਿਕਾਰਾ ਕੀ ਕਹਿੰਦੇ, ਸ਼ਿਕਾਰਾ, ਉਹਦੇ 'ਤੇ ਬਹਿ ਕੇ ਜਿਹੜਾ ਝੂਟੇ ਲੈਂਦੇ ਲੋਕੀ। ਕਈਆਂ ਦੇ ਘਰ ਜਿਹੜੇ ਲੱਕੜ ਦੇ ਵੀ ਇਹਦੇ ਵਿੱਚ ਹੀ ਆ। ਦੋ ਪਹਾੜਾਂ ਦੇ ਵਿਚਾਲੇ ਇਹ ਇਹਨਾਂ ਦੀ ਜਿਹੜੀ ਮਸਜਿਦ ਆ। dal lake ਦੇ ਵਿੱਚ ਚੱਲਦੇ ਹੋਏ ਫੁਹਾਰੇ ਤੇ ਇੱਧਰ ਕਿਸ਼ਤੀਆਂ ਜਿਨ੍ਹਾਂ ਤੇ ਝੂਟੇ ਲੋਕੀ ਲੈਂਦੇ ਆ। ਤੇ ਕਿੱਡੀ ਸੋਹਣੀ ਇਹ ਜਿਹੜੀ ਜਗ੍ਹਾ। ਕਿਸ਼ਤੀਆਂ ਨੂੰ ਕਹਿੰਦੇ ਆ ਸ਼ਿਕਾਰਾ। ਵੈਸੇ ਤਾਂ ਉਹ ਪੁਰਾਤਨ ਸ਼ਿਕਾਰੇ ਉਹ ਸੀ, ਹੁਣ ਥੋੜ੍ਹੇ ਡਿਜੀਟਲ ਆ ਗਏ। ਤੇ ਇਹ ਉਹ ਗੇਟ ਤੱਕ ਦਾ ਜਿਹੜਾ ਲੈਂਦੇ ਆ, ਤੁਹਾਨੂੰ ਵਿਊ ਕਰ ਜ਼ੂਮ ਕਰਕੇ ਦਿਖਾਉਂਦਾ, ਉਹ ਗੇਟ ਤੱਕ ਛੇ ਸੌ ਰੁਪਈਆ ਉੱਥੋਂ ਤੱਕ ਦਾ ਲੈਂਦੇ ਆ ਇੱਕ ਜਾਣੇ ਦਾ। ਤੇ ਇਸ ਤੋਂ ਅੱਗੇ ਜੇ ਜਾਣਾ ਉਹਦਾ ਬਾਰਾਂ ਸੌ ਰੁਪਈਆ। ਇਹੋ ਜਿਹੀ ਜਿਹੜੀ ਗੱਲਬਾਤ ਆ ਇੱਥੇ। ਆਹ ਇਹਨਾਂ ਦੇ ਸ਼ਿਕਾਰੇ ਹੁੰਦੇ ਆ ਤੇ ਨਾਲ ਹੀ ਇਹ ਮੱਛੀ ਵੀ ਫੜੀ ਜਾਂਦੇ ਰਹਿੰਦੇ ਆ। ਆਹ ਲਾਇਆ ਮੱਛੀ ਫੜਨ ਵਾਲਾ ਜੁਗਾੜ ਵੀ।
ਬਾਗਤ ਅਗਰ ਜ਼ੋਰ ਚ ਕੈਂਸ।
ਇੱਧਰ ਜਿੱਦਾਂ ਆਪਣੇ ਟੈਂਪੂਆਂ ਵਾਲੇ ਖੜੇ ਹੁੰਦੇ ਆ, ਤੇ ਇਹ ਇਕੱਲਾ ਇਕੱਲਾ ਆਪਦਾ ਸ਼ਿਕਾਰਾ ਲਾ ਕੇ ਖੜੇ ਆ। ਦੋ ਟਿਕਟਾਂ ਲਈਆਂ ਕਿਉਂਕਿ ਸਾਹਮਣੇ ਆ ਫਲਾਵਰ ਬੈਲ ਜਿਹੜਾ ਗਾਰਡਨ, ਇਹ ਦਿਖਾਉਂਦੇ ਆ ਤੁਹਾਨੂੰ ਅੱਜ, ਕਿਉਂਕਿ ਇਹ ਜਮੀ dal lake ਦੇ ਨਾਲ ਆ। ਸਾਹਮਣੇ dal lake ਇੱਧਰ ਤੇ ਨਾਲ ਹੀ ਇਹ ਗਾਰਡਨ, ਉੱਥੇ ਚੱਲਦੇ ਆ। ਹਾਂਜੀ, ਆਹ ਗਾਰਡਨ ਦੇਖੋ, ਗਾਰਡਨ ਬਹੁਤ ਦੇਖੇ ਆ, ਪਰ ਆਹ ਗਾਰਡਨ ਦਾ ਵਿਊ ਦੇਖਣ ਵਾਲਾ ਹੀ ਆ, ਬੜਾ ਸੋਹਣਾ। ਦੂਰ ਤੱਕ ਇਹ ਗਾਰਡਨ ਜਿਹੜਾ ਆਪਣੇ ਆਪ 'ਚ ਇਹਦੀ ਖੂਬਸੂਰਤੀ ਬਹੁਤ ਸੋਹਣੀ ਆ। ਇਸ ਕਰਕੇ ਦੇਖ ਸਕਦੇ ਹੋ ਕਿੰਨੇ ਜਿਹੜੇ ਟੂਰਿਸਟ ਆ ਇੱਥੇ ਘੁੰਮਣ ਆਉਂਦਾ ਇਸ ਗਾਰਡਨ ਨੂੰ ਦੇਖਣ ਕਰਕੇ ਹੀ, ਇੱਥੋਂ ਦੀ ਲੋਕੇਸ਼ਨ ਨੂੰ ਦੇਖਣ ਕਰਕੇ ਹੀ, ਇੱਥੋਂ ਡਲ ਝੀਲ ਦੇਖਣ ਵਾਸਤੇ। ਇੱਧਰ ਚੱਲਦੇ ਪਾਣੀ ਦੇ ਝਰਨੇ, ਆਲੇ ਦੁਆਲੇ ਰੰਗਦਾਰ ਫੁੱਲ ਤੇ ਵੱਡੇ ਪੱਧਰ ਤੇ ਜਿਹੜੀਆਂ ਤਸਵੀਰਕਾਰੀਆਂ। dal lake ਦਾ ਮੇਨ ਜਿਹੜਾ ਪੁਆਇੰਟ ਇਹੀ ਮੰਨਿਆ ਜਾਂਦਾ। ਸਾਹਮਣੇ ਜਿਹੜੇ ਘਰ ਤੁਸੀਂ ਦੇਖਦੇ ਹੋ ਸਾਰੇ ਪਾਣੀ 'ਚ ਆਏ, ਤੇ ਘਰਾਂ ਦੀ ਜਿਹੜਾ ਇੱਕ ਦਿਨ ਦਾ ਕਿਰਾਇਆ ਜਿਹੜਾ ਲੈਂਦੇ ਆ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਸੀਜ਼ਨ ਦੇ ਹਿਸਾਬ ਨਾਲ। ਆਫ ਸੀਜ਼ਨ ਦੋ ਕੁ ਹਜ਼ਾਰ ਦਾ, ਜਿੱਦਾਂ ਹੁਣ ਸੀਜ਼ਨ ਦੇ ਟਾਈਮ ਚਾਰ ਚਾਰ ਪੰਜ ਪੰਜ ਹਜ਼ਾਰ ਲੈ ਲੈਂਦੇ ਆ ਇਹ। ਤੇ ਤੁਸੀਂ ਸ਼ਿਕਾਰੇ ਦੇਖੋ ਕਿੰਨੇ ਕਿਸ਼ਤੀਆਂ ਜਿਹੜੀਆਂ ਪਾਣੀ ਦੇ ਵਿੱਚ ਘੁੰਮਦੀਆਂ। ਅੱਜ ਮੌਸਮ ਖਰਾਬ ਹੋਣ ਕਰਕੇ ਜਿਹੜਾ ਪੂਰਾ ਵਿਊ ਨਹੀਂ ਬਣਦਾ, ਪਰ ਫੇਰ ਵੀ ਕਿੰਨਾ ਸੋਹਣੀ ਇੱਥੋਂ ਦੀ ਲੁੱਕ ਦਿਖਦੀ ਆ। ਪੰਜਾਬ 'ਚ ਕਿਉਂਕਿ ਪੱਧਰੇ ਮੈਦਾਨਾਂ 'ਚ ਜਿਹੜੀ ਗਰਮੀ ਬਹੁਤ ਜ਼ਿਆਦਾ, ਇਸੇ ਕਰਕੇ ਲੋਕੀ ਜਿਹੜੇ ਫਿਰ ਸਮਾਂ ਕੱਢ ਕਰਕੇ ਆਪਣਾ ਇੱਧਰਲੇ ਟੂਰਿਸਟ ਜਿਹੜੀਆਂ ਜਗ੍ਹਾਵਾਂ ਉੱਥੇ ਘੁੰਮਣ ਆਉਂਦੇ ਆ। ਤੇ ਇਹਨਾਂ ਦਾ ਰੁਜ਼ਗਾਰ, ਜਿਹੜੇ ਸ਼ਿਕਾਰੀ ਖੜੇ ਆਪਣੇ ਪਿੱਛੇ ਦੇਖਦੇ ਹੋ, ਇਹਨਾਂ ਦਾ ਰੁਜ਼ਗਾਰ ਵੀ ਇੱਥੋਂ ਹੀ ਚੱਲਦਾ ਵਾ, ਕਿਉਂਕਿ ਇਹ ਸੀਜ਼ਨ ਦੇ ਟਾਈਮ ਵਧੀਆ ਪੈਸਾ ਬਣ ਜਾਂਦਾ ਇਹਨਾਂ ਨੂੰ। ਤੇ ਟੂਰਿਸਟ ਹੀ ਜਿਹੜਾ ਪਹਾੜਾਂ ਦੇ ਲੋਕਾਂ ਵਾਸਤੇ ਮੇਨ ਜਿਹੜਾ ਕਮਾਈ ਦਾ ਸਾਧਨ ਹੁੰਦਾ।
ਉੱਧਰ ਤੱਕ ਪਹੁੰਚਦਾ ਹੀ ਨਹੀਂ ਕੋਈ, ਤਾਂ ਫਿਰ ਇੱਥੋਂ ਹੀ ਲੋਕ ਤੁਰ ਜਾਂਦੇ ਨੇ ਬਣਾ ਬਣਾ ਕੇ। ਇੱਥੋਂ ਦੀ ਗੱਲ ਹੈ।
ਸਾਰੇ ਧਾਰਾ ਇੱਧਰ।
ਅੱਗੇ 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 ਅੱਗੇ।
ਸਾਰੇ ਸ਼ਹਿਰ ਅਪਡੇਟ ਹੁੰਦੇ ਦੇਖਿਆ, ਪਰ ਆ ਕਸ਼ਮ ਆਪਣਾ shrinagar ਦੇਖੋ, ਅਜੇ ਉਹੀ ਪੁਰਾਣੇ ਘਰਾਂ ਦੀ ਲੁੱਕ, ਉਸੇ ਤਰ੍ਹਾਂ ਪੁਰਾਣੇ ਘਰ ਹੈ ਜੇ। ਤਾਂ ਸ਼ਹਿਰ ਦਾ ਵਿਚਲਾ ਹਿੱਸਾ ਕਿੱਡਾ ਸੋਹਣਾ ਲੱਗਦਾ, ਪੁਰਾਣੇ ਜਿਹੜੇ ਉਸੇ ਤਰ੍ਹਾਂ ਇਹਨਾਂ ਨੇ ਸਾਂਭੇ ਹੋਏ ਆ। ਕੋਈ ਪਲਾਸਟਰ ਨਹੀਂ ਹੈਗੇ, ਕੋਈ ਬਹੁਤੀ ਸ਼ੋਅ ਵਾਸਤੇ ਨਹੀਂ ਹੈਗਾ। ਬਸ ਨਗਰ ਤੋਂ ਚੱਲੇ ਤਾਂ ਆਪਾਂ ਸਿੱਧਾ ਪਹੁੰਚ ਗਏ ਇਸ ਟਾਈਮ ਬਾਰਾਮੂਲਾ। ਰਸਤੇ 'ਚ ਆਪਾਂ ਕਿਤੇ ਰੁਕੇ ਨਹੀਂ, ਨਾ ਆਪਾਂ ਕੋਈ ਵੀਡੀਓ ਬਣਾਈ, ਕਿਉਂਕਿ ਅੱਜ ਆਪਾਂ ਉੜੀ ਸਾਹਿਬ ਪਹੁੰਚਾਂਗੇ। ਉਹ ਸਾਹਮਣੇ ਪਹਾੜ ਕਿੰਨਾ ਸੋਹਣਾ ਆ, ਕੋਈ ਪਤਾ ਨਹੀਂ ਮੰਦਿਰ ਵਗੈਰਾ। ਆਪਾਂ ਪਹੁੰਚੇ ਹੋਏ ਆ ਬਾਰਾਮੂਲਾ, ਪਿੱਛੇ ਬੋਰਡ ਵੀ ਲੱਗਾ। ਤੇ ਇੱਥੋਂ ਆਪਾਂ ਜਾਵਾਂਗੇ ਉੜੀ ਸਾਹਿਬ, ਜਿਹੜਾ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ, ਕਿਉਂਕਿ ਸਾਨੂੰ ਪਤਾ ਲੱਗਾ ਵੀ ਕੱਲ੍ਹ ਨੂੰ ਗੁਰਪੁਰਬ ਵੀ ਆ। ਤੇ ਇਹ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਰਪਾ ਹੀ ਕੀਤੀ ਆ ਕਿ ਉਹਨਾਂ ਦਾ ਗੁਰਪੁਰਬ ਵੀ ਆ ਤੇ ਉਹਨਾਂ ਦੇ ਪਵਿੱਤਰ ਸਥਾਨ ਜਿਹੜਾ ਉੜੀ ਸਾਹਿਬ, ਉੱਥੇ ਦਰਸ਼ਨ ਕਰਨ ਦਾ ਜਿਹੜਾ ਜਿਹੜਾ ਸੁਭਾਗਾ ਸਾਨੂੰ ਸਮਾਂ ਮਿਲੂਗਾ। ਤੇ ਕੱਲ੍ਹ ਨੂੰ ਗੁਰਪੁਰਬ ਆਪਾਂ ਉੱਥੇ ਮਨਾਵਾਂਗੇ ਤੇ ਨਾਲ ਹੀ ਵਾਪਸੀ ਫਿਰ ਆਪਾਂ ਇੱਧਰ ਨੂੰ ਆਵਾਂਗੇ ਬਾਰਾਮੂਲਾ। ਇੱਥੇ ਵੀ ਗੁਰਦੁਆਰਾ ਸਾਹਿਬ ਹੈ ਇਤਿਹਾਸਕ, ਉਹਦੇ ਵੀ ਦਰਸ਼ਨ ਕਰਾਂਗੇ। ਬਾਕੀ ਬਾਰਾਮੂਲਾ ਦਾ ਜਿਹੜਾ ਵਿਊ ਆ ਦੇਖਣ ਵਾਲਾ ਵਾ, ਆਲੇ ਦੁਆਲੇ ਦਾ ਦੇਖੋ ਸ਼ਹਿਰ ਦਾ ਕਿਆ ਖੂਬਸੂਰਤੀ ਆ। ਕਿਉਂਕਿ ਆਪਾਂ ਪਹਿਲਾਂ ਸਵੇਰ ਦੇ ਆਫ ਮੌਸਮ 'ਚ ਸੀ, ਪਰ ਹੁਣ ਮੌਸਮ ਥੋੜ੍ਹਾ ਵਧੀਆ ਹੋਇਆ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਰਪਾ ਕੀਤੀ। ਉਹਨਾਂ ਨੂੰ ਪਤਾ ਹੀ ਕਿ ਸਾਡੇ ਸਿੰਘ ਪਹੁੰਚਣ ਦੇ ਆ ਉੜੀ ਸਾਹਿਬ ਤੇ, ਇਸ ਕਰਕੇ ਉਹਨਾਂ ਨੇ ਇੱਧਰ ਮੌਸਮ ਸਾਫ਼ ਰੱਖਿਆ। ਤੇ ਹੁਣ ਆਪਾਂ ਇੱਥੋਂ ਕੋ ਪੰਜਾਹ ਕਿਲੋਮੀਟਰ ਆ ਤੇ ਆਪਣਾ ਘੰਟਾ ਸਵਾ ਘੰਟੇ 'ਚ ਪਹੁੰਚ ਜਾਂਗੇ, ਵੱਧ ਤੋਂ ਵੱਧ ਡੇਢ ਘੰਟਾ ਲੱਗੂਗਾ। ਸਾਹਮਣੇ ਦੇ ਪਹਾੜ ਦੇਖੋ ਕਿੱਡੇ ਸੋਹਣੇ, ਉੱਚੇ ਉੱਚੇ ਪਹਾੜ ਤੇ ਸੰਘਣੇ ਜੰਗਲ ਦਰਖਤਾਂ ਨਾਲ ਭਰਿਆ ਹੋਇਆ। ਵੈਸੇ ਇੱਧਰ ਧੁੱਪ ਜੋ ਜ਼ਿਆਦਾ ਪੈਂਦੀ ਆ, ਆਪਾਂ ਇੱਧਰ ਦਿਖਾ ਦਿੰਦੇ ਆ।
ਤੇ ਬਾਕੀ ਆਪਾਂ ਨੂੰ ਵਿਊ ਕੱਲ੍ਹ ਨੂੰ ਦਿਖਾਵਾਂਗੇ, ਅੱਜ ਤਾਂ ਵੀਡੀਓ ਦੀ ਛੇਤੀ ਸਮਾਪਤੀ ਕਰਾਂਗੇ। ਆਪਾਂ ਊੜੀ ਸਾਹਿਬ ਤੱਕ ਪਹੁੰਚਣਾ, ਵਾਪਸੀ ਤੇ ਆਪਾਂ ਜਿਹੜੇ ਇਹ ਸਾਰਾ ਕੈਪਚਰ ਕਰਾਂਗੇ, ਜਿੱਥੇ ਵੀ ਸੋਹਣੀ ਲੋਕੇਸ਼ਨ ਹੋਈ। ਉੱਥੇ ਬੱਦਲਵਾਈ ਵੀ ਦੱਸਦੀ ਆ ਕਿ ਮੀਂਹ ਵੀ ਪੈ ਸਕਦਾ। ਇਹ ਆ ਊੜੀ ਤੇ ਇੱਧਰ ਆ ਗੁਰਦੁਆਰਾ ਸਾਹਿਬ। ਕੱਲ੍ਹ ਨੂੰ ਆਪਾਂ ਤੁਹਾਨੂੰ ਇੱਥੋਂ ਦਾ ਸਾਰਾ ਲੋਕੇਸ਼ਨ ਆਲੇ ਦੁਆਲੇ ਦੀ, ਕਿਉਂਕਿ ਸਵਰਗ ਵਰਗੀ ਜਗ੍ਹਾ ਏ, ਇਹਦੇ ਦਰਸ਼ਨ ਕਰਾਵਾਂਗੇ। ਹਾਂਜੀ, ਆਪਾਂ ਪਹੁੰਚ ਗਏ ਹਾਂ ਊੜੀ ਗੁਰਦੁਆਰਾ ਪਾਤਸ਼ਾਹੀ ਛੇਵੀਂ, ਜਿੱਥੇ ਤੱਕ ਦਾ ਆਪਾਂ ਅੱਜ ਸੋਚਿਆ ਸੀ। ਆਪ ਹੀ ਮਹਾਰਾਜ ਨੇ ਕਿਰਪਾ ਕੀਤੀ, ਇੱਥੋਂ ਤੱਕ ਦਾ ਆਪਣਾ ਸਫ਼ਰ ਕਰਾ ਤਾ। ਅਤੇ ਇੱਥੋਂ ਦੀ ਲੋਕੇਸ਼ਨ ਬਹੁਤ ਸੋਹਣੀ ਆ, ਆਲਾ ਦੁਆਲਾ ਰਸਤੇ ਦਾ ਸਫ਼ਰ ਵੀ ਬਹੁਤ ਸੋਹਣਾ ਸੀ। ਇਸ ਕਰਕੇ ਆਪਾਂ ਅਗਲੇ ਬਲੋਗਾਂ 'ਚ ਜਿਹੜੀ ਇੱਥੋਂ ਦਾ ਸਾਰਾ ਜਿਹੜੀ ਕੁਦਰਤ ਉਹਨੂੰ ਕੈਪਚਰ ਕਰਾਂਗੇ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਸੋ ਇਸ ਕਰਕੇ ਬੇਨਤੀ ਹੈ ਕਿ ਆਪਣੇ ਯੂਟਿਊਬ ਚੈਨਲ ਨੂੰ ਜੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਨਾਲ ਹੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਅਗਲੇ ਬਲੌਗਾਂ 'ਚ। ਸਤਿ ਸ੍ਰੀ ਅਕਾਲ।